ਹਾਂਜੀ ਦੋਸਤੋ, ਆਪਾਂ ਨਵੀਂ ਵੀਡੀਓ ਦੇ ਨਾਲ ਹੋਏ ਹਾਂ ਅੱਜ ਹਾਜ਼ਰ ਆ। ਬੜੇ ਦਿਨਾਂ ਬਾਅਦ ਜਿਹੜਾ ਲਾਈਵ ਆਪਾਂ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ। ਆਹ ਸਾਹਮਣੇ ਹਰੀਕੇ ਹੈੱਡ, ਬਸ ਇੱਥੋਂ 2-3 ਕਿਲੋਮੀਟਰ ਦੀ ਦੂਰੀ ਤੇ ਆ ਤੇ ਆਪਾਂ ਖੜ੍ਹੇ ਹਾਂ ਬਿਲਕੁਲ ਦਰਿਆ ਦੇ ਕੰਢੇ ਤੇ, ਪਿੰਡ ਦੀਨੇਕੇ। ਆਹ ਦੇਖੋ ਜੀ, ਪਿੰਡ ਦੀਨੇਕੇ, ਇਹ ਪਿੰਡ ਦੀਨੇਕੇ ਆ। ਆਹ ਨੋਚ ਆ ਦੀਨੇਕਿਆਂ ਦੀ, ਆਪਾਂ ਬਿਲਕੁਲ ਉੱਥੇ ਖੜ੍ਹੇ ਹਾਂ ਜੀ। ਤੇ ਦਰਿਆ ਜਿਹੜਾ ਵਾ, ਆਹ ਵੇਖੋ ਜੀ, ਐਂ ਨੂੰ ਦੀਨੇਕੇ ਪਿੰਡ ਗੱਟਾ ਬਾਦਸ਼ਾਹ, ਇੱਧਰਲੇ ਵੱਲ ਨੂੰ ਜਿਹੜਾ ਦਰਿਆ ਦਾ ਜਿਹੜਾ ਵਹਿਣ ਬਣ ਗਿਆ। ਤੇ ਆਹ ਦੀਨੇਕੇ ਪਿੰਡ ਦੀ ਜ਼ਮੀਨ ਆ ਜਿਹੜੀ ਜੀ, ਬੜੀ ਵਧੀਆ ਜ਼ਮੀਨ ਸੀ ਪਿੰਡ ਦੀਨੇਕੇ ਦੀ। ਇੱਥੋਂ ਦੇ ਕੁਝ ਕਿਸਾਨ ਵੀਰ ਜਿਹੜੇ ਬਹੁਤੇ ਜ਼ਿਆਦੀਆਂ ਜ਼ਮੀਨਾਂ ਵਾਲੇ ਨਹੀਂ, ਕੋਈ 2 ਕਿੱਲਿਆਂ ਦਾ, ਕੋਈ 4 ਕਿੱਲਿਆਂ ਦਾ, ਕੋਈ 3 ਕਿੱਲਿਆਂ ਦਾ, 2-2, 4-4 ਕਿੱਲਿਆਂ ਦੇ ਮਾਲਕ ਵਾ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਜਿਹੜਾ ਸਾਰੀ ਫਸਲ ਵੀ ਆ ਖਰਾਬ ਹੋ ਗਈ ਆ ਤੇ ਰੇਤ ਤੇ ਮਿੱਟੀ ਦੇ ਜਿਹੜਾ ਟਿੱਬੇ ਵੱਜ ਗਏ ਆ। ਤੇ ਜਿਹੜੇ ਮੇਰੇ ਵੀਰ ਕਿਸਾਨ ਭਰਾ ਪਾਸਿਓਂ ਆਣ ਕੇ ਬਹੁਤ ਉਹਨਾਂ ਨੇ ਸੇਵਾਵਾਂ ਕੀਤੀਆਂ ਜੀ ਹੜ੍ਹ ਪ੍ਰਭਾਵਿਤ ਲੋਕਾਂ ਦੀਆਂ, ਜਿੱਥੇ ਕਿ ਤੂੜੀ ਤੇ ਅਚਾਰ ਦੇ ਨਾਲ ਨਾਲ ਹੋਰ ਵੀ ਜੋ ਘਰ ਦਾ ਸਮਾਨ, ਖਾਣ ਪੀਣ ਦੀਆਂ ਵਸਤੂਆਂ ਜਿਵੇਂ ਹੈ ਨਾ, ਤੇ ਸਾਰਾ ਸਮਾਨ ਦਿੱਤਾ, ਬੜਾ ਉਹਨਾਂ ਦਾ ਧੰਨਵਾਦ। ਸਮਾਨ ਬਹੁਤ ਇਕੱਠਾ ਹੋ ਗਿਆ, ਜਦੋਂ ਲੋੜ ਪਈ ਆਪਾਂ ਫੇਰ ਲੋੜ ਮੁਤਾਬਕ ਮੰਗਵਾ ਲਾਂਗੇ। ਤੇ ਹੁਣ ਆਪਾਂ ਨੂੰ ਲੋੜ ਆ ਜੀ, ਜਿਵੇਂ ਆਹ ਜ਼ਮੀਨਾਂ ਜਿਹੜੀਆਂ, ਜਿਵੇਂ ਆਹ ਰੇਤ ਆ, ਰੇਤ ਤਾਂ ਬਿਲਕੁਲ ਭਾਵੇਂ ਅੱਜ ਹੀ ਆਪਾਂ ਇਹਨੂੰ ਆਪਾਂ ਸੈੱਟ ਕਰਨ ਲੱਗ ਪਈਏ, ਕਰਾਉਣ ਲੱਗ ਪਈਏ ਜਾਂ ਚੱਕਣ ਲੱਗ ਪਈਏ। ਮਿੱਟੀ ਆ ਜਿਹੜੀ ਆ, ਇਹ ਵੀ ਬਸ 5-7 ਦਿਨਾਂ ਤੱਕ ਸੁੱਕ ਜੇਗੀ। ਇਹ ਜ਼ਮੀਨ ਪੱਧਰ ਕਰਨ ਦੀ ਲੋੜ ਆ। ਜਿੱਥੇ ਜਿੱਥੇ ਵੀ ਜ਼ਮੀਨਾਂ ਸੁੱਕ ਗਈਆਂ ਜਾਂ ਹਫ਼ਤੇ ਤੱਕ, 10 ਦਿਨਾਂ ਤੱਕ ਸੁੱਕ ਜਾਣਗੀਆਂ, ਤੇ ਆਪਾਂ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਕਣਕ ਦੀ ਬਿਜਾਈ ਵਾਸਤੇ ਆਪਾਂ ਨੂੰ ਜਿਹੜੀ ਤਿਆਰੀਆਂ ਕਰਨੀਆਂ ਪੈਣੀਆਂ। ਸਾਰਿਆਂ ਭਰਾਵਾਂ ਨੂੰ ਬੇਨਤੀ ਆ ਜੀ, ਆਹ ਪਿੰਡ ਦੀਨੇਕੇ ਤੇ ਇਹਨਾਂ ਦਾ ਆਪਾਂ ਆਣ ਕੇ ਪਤਾ ਕਰਕੇ ਤੇ ਉਸ ਹਿਸਾਬ ਦੇ ਨਾਲ ਜਿੰਨੀ ਜਿੰਨੀ ਜ਼ਮੀਨ ਕਿਸੇ ਦੀ ਜਿੱਥੇ ਜਿੱਥੇ ਰੇਤਾ ਪਈ ਆ, ਤੇ ਜਿਹੜੇ ਵੀ ਭਰਾ ਸੇਵਾ ਕਰ ਸਕਦੇ ਆ, ਆਪਣੀ ਬੇਨਤੀ ਆ ਵੀ ਜ਼ਰੂਰ ਇਹਨਾਂ ਵੱਲ ਧਿਆਨ ਦਿਆ ਜੇ। 2-2, 4-4 ਕਿੱਲਿਆਂ ਵਾਲੇ ਜਿਹੜੇ ਆ, ਉਹਨਾਂ ਕੋਲ ਟਰੈਕਟਰ ਵੀ ਨਹੀਂ ਹੁੰਦਾ। ਤੇ ਚਲੋ ਜਿਹੜਾ ਕੋਈ 10-20 ਕਿੱਲਿਆਂ, ਉਹਨਾਂ ਕੋਲ ਤਾਂ ਟਰੈਕਟਰ ਵੀ ਦੇ ਸਾਧਨ ਸਾਰਾ ਹੁੰਦਾ, ਮਸ਼ੀਨਰੀ ਹੁੰਦੀ ਆ। ਉਹਨਾਂ ਦੇ ਨਾਲ ਵੀ ਆਪਾਂ ਮਦਦ ਕਰਕੇ ਉਹਨਾਂ ਦੀ ਵੀ ਬਿਜਾਈ ਕਰਾਉਣੀ ਆ। ਪਰ ਜਿਹੜੇ 2-2, 4-4, 5-5 ਕਿੱਲਿਆਂ ਵਾਲੇ ਰਹਿ ਜਾਂਦੇ ਵਿਚਾਰੇ, ਇਹਨਾਂ ਦੀ ਵੀ ਆਪਾਂ ਹੈਲਪ ਜ਼ਰੂਰ ਕਰੀਏ, ਪਤਾ ਲੈ ਕੇ ਪਿੰਡ ਦੇ ਵਿੱਚ ਆ ਕੇ ਤੇ ਜ਼ਿੰਮੇਵਾਰ ਸੱਜਣਾਂ ਨੂੰ ਨਾਲ ਲੈ ਕੇ ਤੇ ਜ਼ਰੂਰ ਸੇਵਾਵਾਂ ਕਰੀਏ ਜੀ। ਪਿੰਡ ਦੀਨੇਕੇ ਤੇ ਪਿੰਡ ਗੱਟਾ ਬਾਦਸ਼ਾਹ, ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋਈਆਂ, ਤੇ ਅਸੀਂ ਬੇਨਤੀ ਕਰਦੇ ਹਾਂ ਜੀ, ਏਕ ਨੂਰ ਖਾਲਸਾ ਫੌਜ, ਮੈਂ ਨਿਰਮਲ ਸਿੰਘ, ਪਿੰਡ ਗੱਟਾ ਬਾਦਸ਼ਾਹ।
ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹੇ ਦਾ ਸੇਵਾਦਾਰ ਹਾਂ ਜੀ ਆਪਾਂ ਏਕਨੂਰ ਖਾਲਸਾ ਫੌਜ ਦੇ। ਤੇ ਆਪਣਾ ਨੰਬਰ ਆ ਜਿਹੜਾ ਆਪਾਂ ਉਹ ਵੀ ਵਿੱਚ ਬੋਲ ਦਾਂਗੇ। ਜੇ ਕੋਈ ਭਰਾ ਸੇਵਾ ਕਰਨੀ ਚਾਹੁੰਦਾ, ਆਪਾਂ ਉਹਨਾਂ ਨੂੰ ਇਲਾਕਾ ਵਿਖਾ ਕੇ ਨਾਲ ਜਿੱਥੇ ਜਿੱਥੇ ਲੋੜ ਆ ਤੇ ਉਹਨਾਂ ਨੂੰ ਆਪਾਂ ਸੇਵਾ ਦਾ ਮੌਕਾ ਜਿਹੜਾ ਦਵਾ ਸਕਦੇ ਹਾਂ ਜੀ। ਆਹ ਵੇਖੋ, ਸੋਲਰ ਸਿਸਟਮ ਲਾਇਆ ਹੈ ਕਿਸੇ ਨੇ ਤੇ ਉਹ ਕਿੰਨਾ ਕਿੰਨਾ ਥੱਲੇ ਨੱਪਿਆ ਗਿਆ, ਕਿੰਨੀ ਕਿੰਨੀ ਮਿੱਟੀ ਜਿਹੜੀ ਚੜ੍ਹ ਗਈ ਥੱਲੇ ਰੇਤ। ਤੇ ਆਪਾਂ ਆਪਣਾ ਨੰਬਰ ਵੀ ਵਿੱਚ ਬੋਲ ਦਿੰਦੇ, ਜੇ ਕੋਈ ਵੀਰ ਭਰਾ ਆਪਣੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ, ਜਾਣਕਾਰੀ ਇਲਾਕੇ ਦੀ ਲੈਣਾ ਚਾਹੁੰਦਾ ਹੋਵੇ ਤੇ ਆਪਾਂ ਦੇ ਸਕਦੇ ਹਾਂ ਜੀ। ਮੇਰਾ ਨੰਬਰ ਹੈਗਾ ਜੀ 9852505005, 9852505005। ਕੋਈ ਵੀ ਆਪਣਾ ਸੱਜਣ ਵੀਰ ਭਰਾ ਕੋਈ ਸੇਵਾ ਕਰਨੀ ਚਾਹੁੰਦਾ ਹੋਵੇ ਤੇ ਆਪਣੇ ਨਾਲ ਸੰਪਰਕ ਕਰ ਲਵੇ, ਆਪਾਂ ਉਹਨਾਂ ਨੂੰ ਜ਼ਰੂਰ ਇਲਾਕੇ ਦੀ ਜਾਣਕਾਰੀ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।